ਹਾਰਾ ਜਿੱਤਾ ਹਾਰਾ ਗਗਨ ਤੇ ਸੇਵਕ ਜਿੱਤਾ ਹਾਰਾ। ਓਏ ਮੈਨੂੰ ਰਿਪੋਰਟ ਸ਼ੱਕੀ ਲੱਗਦੀ ਐ। ਕਹਿੰਦੇ ਗਜਨੀ, ਬੱਲੇ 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 ਬੱਲੇ।
ਆਓ ਏ ਆਓ ਏ ਆਓ ਏ ਸਿਰਾ ਏ ਸਿਰਾ ਏ ਸਿਰਾ ਏ।
ਕਾਫੀ ਚਾਰ ਤਿਆਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਇੱਕ ਪਾਸੇ ਟੀਮ ਕਹਿੰਦੇ ਪੁੱਟਰ ਕਲਾਂ ਦੀ ਹੈ, ਇੱਕ ਪਾਸੇ ਲਵਾਣੇ ਵਾਲੇ ਦੀ ਹੈ।
ਸਿਰਾ ਏ ਸਿਰਾ।
ਕਿਆ ਬਾਤ ਹੈ, ਕਿਆ ਬਾਤ ਹੈ। ਓਏ ਜੱਫਾ ਕਿੱਦਾਂ ਦਾ ਲੱਗਿਆ ਫਿਰ?
ਇਹ ਭੁੱਲਾ ਜੱਗੋ ਵਾਲਾ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਸੀ ਕੌਣ ਹੁੰਦੇ ਆ।
ਆਓ ਸਾਨੂੰ ਦੱਸਣਾ ਨਹੀਂ ਪੈਂਦਾ ਸੀ ਕੌਣ ਹੁੰਦੇ ਆ।
ਲੈ ਵੀ ਗੁਰਵਿੰਦਰ ਘਾਂਗੇ ਵਾਲਿਆ, ਦੁਨੀਆ ਨਚਾਤੀ ਮੁੰਡੇ ਨੇ, ਦੁਨੀਆ ਨਚਾਤੀ ਮੁੰਡੇ ਨੇ। ਲੈ ਵੀ ਨਵਦੀਪ ਗੱਲਾਂ ਪਏ ਆਇਆ। ਆਓ ਸਾਹਮਣੇ ਅਗਲੀ ਰੇਡ ਅਮਰ ਤੇ ਲਵੀ ਜ਼ਿਕਰ ਕਰ ਰਿਹਾ।
ਆਓ ਸਾਹਮਣੇ ਅੰਮ੍ਰਿਤ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਤੁੰਬੜ ਭੰਨ ਵਾਲਾ ਓਏ ਅੰਮ੍ਰਿਤ ਕਬੱਡੀ ਪਾ ਰਿਹਾ ਹੈ। ਉਧਰ ਘੁੱਲੇ ਦੇ ਲਈ ਸੋਨੀ ਢਿੱਲੋਂ ਵੱਲੋਂ 100 ਹੈ, ਵੱਡੇ ਵੀਰ ਦਾ ਧੰਨਵਾਦ ਹੈ। ਪਰ ਸਾਹਮਣੇ ਉਹ ਪੈਂਦੀ ਰੇਡ, ਤੁੰਬੜ ਭੰਨ ਵਾਲਾ ਕਿੱਥੇ ਰੁਕਦਾ ਹੈ? ਇਹ ਵੀ ਇਹਨੂੰ ਤੇ ਕਹਿਣ ਦੀ ਲੋੜ ਨਹੀਂ ਜੰਮ ਰਿਹਾ। ਆਓ ਸਾਹਮਣੇ ਕਬੱਡੀ ਪੈ ਗਈ ਹੈ। ਵੱਡੇ ਵੀਰ ਕਰੋ ਕੁਝ ਨਾ ਕੁਝ। ਇੱਕ ਪਾਸੇ ਗਗਨ ਸੂਰੇ ਵਾਲੇ ਪਿੰਡ ਦਾ ਗਗਨ ਤੇ ਸੋਨੀ, ਗਗਨ ਤੇ ਸੋਨੀ ਲੱਗਿਆ ਜ਼ੋਰ। ਪਿਆਰ ਪਿਆਰ।
ਸੋਰੇ ਵਾਲੀ ਹੈ, ਸੋਰੇ ਵਾਲੀ ਹੈ। ਗਗਨ ਚੀਪਾਂ ਦਾ ਜੇਤੂ ਹੈ। ਇਹ ਕੈਨੇਡਾ ਵਿੱਚ ਧੰਨ ਧੰਨ ਕਰਵਾ ਹੈ। ਅਗਲੇ ਜੱਫੇ ਤੇ ਕਹਿੰਦੇ ਚੱਕ ਦੇਸ ਰਾਜ ਵਾਲੇ ਗੱਗੀ ਨੇ ਵੀ ਤਾੜੀਆਂ ਮਾਰੀਆਂ, ਆਲਮਗੀਰੀਏ ਜਸ਼ਨ ਨੇ ਵੀ ਤਾੜੀਆਂ ਮਾਰੀਆਂ ਵੀ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ। ਆਹ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ। ਆ ਇੱਕ ਕੰਨੀ ਕਹਿੰਦੇ ਗਿਲਜੇ ਵਾਲੀਆ ਗਗਨੀ, ਅਮਨ ਕਮਾਂਡੋ, ਰਮਾਨਾ ਜੀਤ ਸਿੰਘ ਦੀ ਟੀਮ ਖੇਡ ਰਹੀ ਹੈ। ਗੋਰੇ ਹੋਰਾਂ ਦਾ ਪਿੰਡ ਹੈ, ਧੂਰੇ ਹੋਰਾਂ ਦਾ ਪਿੰਡ ਹੈ, ਕੁਲਵਿੰਦਰ ਹੋਰਾਂ ਦਾ ਪਿੰਡ ਹੈ। ਇਹ ਗਿਲਜੇ ਵਾਲੀਆ ਗਗਨੀ ਇਸ ਵੇਲੇ ਸਿਰਾ, ਇਸ ਵੇਲੇ ਸਿਰਾ।
ਸਿਰਾ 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 ਸਿਰਾ।
ਲੈ ਵੀ ਜਗਤ ਸਿੰਘ ਵਾਲਿਆਂ ਨੂੰ ਸਵਾਦ ਆ ਰਿਹਾ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ। ਐਨ ਸਿਰੇ ਦਾ ਮੇਲਾ, ਸਿਰੇ ਦਾ ਮੇਲਾ, ਸਿਰੇ ਦਾ ਮੇਲਾ। ਇਹ ਸੇਨਾ ਨੂੰ ਇੱਕੋ ਜਿਹੇ ਵਾਹਨ ਮਿੱਤਰੋ, ਟੱਕਰੇ ਨੇ ਹਾਨੀਆਂ ਨੂੰ ਹਾਨ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਤੇ ਅੱਜ ਧੁੰਮ ਪੈ ਗਈ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਦੀ। ਅੱਜ ਧੁੰਮ ਪੈ ਗਈ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਦੀ। ਆਓ ਗਿਲਜੇ ਵਾਲੀਆ ਗਜਨੀ ਤੇ ਜੰਗਪੁਰੀਆ ਵਿੱਕੀ ਹੈ। ਆਓ ਨੰਬਰ ਲੈ ਕੇ ਗੱਭਰੂ ਬਾਦਸ਼ਾਹ ਦਾ ਹੋਇਆ, ਜ਼ਿਲ੍ਹੇ ਲੁਧਿਆਣਾ ਤੋਂ ਪੁੱਜਿਆ ਹੋਇਆ, ਲੋਕਾਂ ਦਾ ਚਹੇਤਾ ਹੈ, ਦੁਨੀਆ ਦਾ ਟੌਪਰ ਰੇਡਰ ਬਣਿਆ। ਆਓ ਇੱਕ ਪਾਸੇ ਸੁੱਖਾ ਬੁੱਟਰ ਵਾਲਾ ਤੇ ਗੱਗੂ ਨੌਜਵਾਨ ਸੋਨੀ ਗਮੜਸਰੀ ਹੈ।
ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅੰਮ੍ਰਿਤ ਕਹਿੰਦੇ ਕਬੱਡੀ ਪਾ ਰਿਹਾ, ਉਧਰ ਕਹਿੰਦੇ ਚਾਰ ਨੇ, ਇੱਕ ਪਾਸੇ ਗਜਨੀ, ਇੱਕ ਪਾਸੇ ਘੁੱਲਾ। ਉਹ ਚਾਰਾਂ ਤੋਂ ਕੌਣ ਬੱਲੇ ਬੱਲੇ ਕਰਵਾ ਦੇਗਾ? ਚਾਰੇ ਪੱਟਾਂ ਤੋਂ ਥਾਪੀਆਂ ਮਾਰਦੇ ਆ। ਆਹ ਮੈਚ ਨੇ ਫਿਰ ਰੰਗ ਬੰਨ੍ਹਦੇ ਆ, ਆਹ ਮੈਚ ਨੇ ਦੁੱਖ ਤੋੜਦੇ ਆ, ਆਹ ਮੈਚ ਨੇ ਮੁੱਖ ਮੋੜਦੇ ਆ, ਆਹ ਮੈਚ ਨੇ ਦੁੱਖ ਤੋੜਦੇ ਆ। ਇਹ ਮੋਹ ਤੋੜ ਲਿਆ, ਮੁੱਖ ਮੋੜ ਕਰ ਲਈ, ਇੰਜ ਬਰਾਬਰ ਕੱਢਾਂਗੇ। ਇੱਧਰ ਕਹਿੰਦੇ ਕਬੱਡੀ ਪੈ ਗਈ ਹੈ। ਇੱਧਰ ਪੁੱਟਰਾਂ ਬਾਰੇ ਸੁੱਖੇ ਵਰਗੇ ਤਿਆਰ, ਪਰ ਚਾਰਾਂ ਦੇ ਵਿੱਚ ਕਹਿੰਦੇ ਕਿਤੇ ਟਰਾਈ ਕੀਤੀ ਹੈ, ਪਰ ਸੇ ਵੱਡੀ ਜੰਗਪੁਰੀਏ ਦੀ ਫਿਰ ਪੈ ਗਈ ਮੇਰੇ ਮਿੱਤਰੋ।
ਲਓ ਜੰਗਪੁਰੀਆ ਵਿੱਕੀ ਇਸੇ ਲਈ ਰੇਡ ਪਾਉਣ ਦੇ ਲਈ ਭਰਿਆ ਹੋਇਆ ਹੈ। ਇਹ ਨੌਜਵਾਨ ਪੰਜਾਬ ਦੇ ਟੌਪ ਟੌਪ ਦੇ ਕਬੱਡੀ ਕੱਪਾਂ ਦਾ ਬੈਸਟ ਰੇਡਰ ਰਿਹਾ ਹੈ। ਅੱਜ ਜਗਤ ਸਿੰਘ ਵਾਲੇ ਚ ਪੁੱਜਿਆ ਹੋਇਆ ਹੈ। ਆਓ ਪਾਈ ਹੋਈ ਰੇਡ, ਪਰ ਸਾਹਮਣੇ ਅਮਨ ਕਮਾਂਡੋ ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ। ਆ ਨੌਜਵਾਨ ਸੇਵਕ ਰਮਾਣਿਆਂ ਵਾਲਾ ਇਸ ਲਈ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸੂਰੇ ਵਾਲੀਆ ਗਗਨ।
ਏ ਗਗਨ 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 ਗਗਨ, ਓਏ ਗਗਨ ਦਾ ਜੱਫਾ ਕਿਵੇਂ ਲੱਗਿਆ ਫਿਰ? ਜੇ ਵੀ ਤੇਰੀ ਸੋਚ ਬਹੁਤ ਵਧੀਆ, ਤੈਨੂੰ ਜਿੰਨੀਆਂ ਵਧਾਈਆਂ ਦੇ ਦਈਏ ਉਨੀਆਂ ਥੋੜੀਆਂ ਨੇ। ਤੇਰਾ ਜਿੰਨਾ ਕਹਿੰਦੇ ਆਪਾਂ ਸ਼ੁਕਰਗੁਜ਼ਾਰ ਲਈਏ ਓਨਾ ਥੋੜਾ ਹੈ। ਉਹ ਜੇਪੀ ਬੰਸਲ ਦਾ ਵੱਡਾ ਨਾਮ ਹੈ। ਐ ਟੀਮਾਂ ਵਾਲੇ ਦੇ ਕਬੱਡੀ ਕੱਪ ਤੇ 21,000 ਮਿਲਣਾ ਜੇ ਨੂੰ। ਇਹ ਜੇਪੀ ਆ ਨਾ, ਉਹ 21,000 ਆਪਾਂ ਹਰ ਪੀੜਤਾਂ ਨੂੰ ਦੇ ਦਿਆਂਗੇ, ਹਰ ਪੀੜਤਾਂ ਨੂੰ ਦੇ ਦਿਆਂਗੇ। ਇਹ ਸੇਵਾ ਵੱਡੀ ਹੈ। ਪਰ ਆ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ?
ਲਓ ਨੰਬਰ ਕਹਿੰਦੇ ਰਮਾਣਿਆਂ ਦਾ।
ਨੰਬਰ ਜਾਫੀਆਂ ਦਾ ਨੰਬਰ ਹੋਇਆ ਕੀ ਹੈ ਭਾਈ ਦੱਸਿਓ।
ਯਾਰ ਹੂਟਰ ਕਲੀਅਰ ਕਰਿਓ ਜੀ, ਹੂਟਰ ਕਲੀਅਰ ਕਰਿਓ। ਸੋ ਦੇਖਦੇ ਇਸ ਨੰਬਰ ਤੇ ਥੋੜਾ ਡਿਸਪਿਊਟ ਹੈ।
ਜੇਪੀ ਯਾਰ ਇੱਕ ਬੰਦਾ ਨਾ ਹੋਟਲ ਕੋਲ ਖੜਾ ਰਿਹਾ।
ਪਈ ਹੋਈ ਰੇਡ ਜੰਗਪੁਰੀਏ ਵਿੱਕੀ ਦੀ।
ਆਓ ਸਾਹਮਣੇ ਕਹਿੰਦੇ ਵਿੱਕੀ ਦੀ ਕਬੱਡੀ ਪੈ ਗਈ ਹੈ। ਓਏ ਜਾਗਪੁਰੀਏ ਦਾ ਪਿੰਡਾ ਦੇਖਿਓ, ਜਾਗਪੁਰੀਏ ਦੇ ਸਰੀਰ ਵੱਲ ਨਜ਼ਰ ਮਾਰਿਓ। ਓਏ ਪਸੀਨਾ ਪਿੰਡੇ ਦੇ ਵਿੱਚੋਂ ਟਿੱਪ ਟਿੱਪ ਕਰਕੇ ਬਾਹਰ ਡਿੱਗਦਾ, ਟਿੱਪ ਟਿੱਪ ਕਰਕੇ ਬਾਹਰ ਡਿੱਗਦਾ। ਪਰ ਉੱਧਰ ਓਏ ਮੈਨੂੰ ਰਿਪੋਰਟ ਸ਼ੱਕੀ ਲੱਗਦੀ ਐ, ਕੰਮ ਹੋਰ ਹੁੰਦਾ ਲੱਗਦਾ।
ਲਓ ਕੰਮ ਹੋਰ ਹੁੰਦਾ ਲੱਗਦਾ। ਰਿਪੋਰਟਾਂ
ਓਏ ਸ਼ੱਕੀ ਲੱਗਦੀਆਂ ਨੇ, ਓਏ ਸ਼ੱਕੀ ਲੱਗਦੀਆਂ ਨੇ ਰਿਪੋਰਟਾਂ।
ਰਿਪੋਰਟਾਂ। ਲਓ ਕਹਿੰਦੇ ਪਾਸੇ ਪਲਟਦੇ ਨਜ਼ਰ ਆਉਂਦੇ ਆ, ਆਓ ਪਾਸੇ ਪਲਟਦੇ ਨਜ਼ਰ ਆਉਂਦੇ ਆ ਮੇਰੇ ਵੀਰੋ। ਸੇਵਕ ਰਮਾਣਿਆਂ ਵਾਲਾ ਲੈ ਵੀ ਸੂਰੇ ਵਾਲੀਆ ਗਗਨ, ਸਾਂਭ ਲਓ ਮੋਰਚੇ ਦੇ ਸਾਂਭੀਦੇ ਆ, ਸਾਂਭ ਲਓ ਮੋਰਚੇ ਦੇ ਸਾਂਭੀਦੇ ਆ। ਸੁੱਖਾ ਬੁੱਟਰਾਂ ਵਾਲਾ ਤਿਆਰ, ਪਰ ਸੂਰੇ ਵਾਲੀਆ ਗਗਨ ਏ ਏ ਏ।
ਨਿਬੜ ਗਿਆ, ਨਿਬੜ ਗਿਆ, ਨਿਬੜ ਗਿਆ,
ਲਓ ਇੱਕ ਨੰਬਰ ਮੇਰਾ ਖਿਆਲ ਹੋਲਡ ਵਾਲੇ ਦਾ ਚੱਕਰ ਚੱਲ ਰਿਹਾ।
ਨਿਬੜ ਗਿਆ ਜਾਂ ਬਾਕੀ ਹੈ। ਓਏ ਮੈਚ ਕਿੱਦਾਂ ਲੱਗਿਆ ਫਿਰ?
ਉਹ ਹਜੇ ਰੇਡ ਰਹਿੰਦੀ ਆ, ਹਜੇ ਰੇਡ।
ਹਲੇ ਤੰਦੂਰ ਚ ਬਿੱਲਾ ਫਸਿਆ ਹੋਇਆ,
ਪਿੱਛੇ ਲੰਡੇ ਰੋਟਿਆਂ ਦਾ ਮਾਨ ਸਨਮਾਨ ਕੀਤਾ ਜਾਊਗਾ।
ਹਲੇ ਕੁਝ ਵੀ ਹੋ ਸਕਦਾ ਯਾਰ ਮੈਦਾਨ ਦੇ ਵਿੱਚ ਹੈ।
ਦੀਪ ਸੰਧੂ ਪਿੰਡੀ ਉਹਨਾਂ ਵੱਲੋਂ ਮਾਨ ਸਨਮਾਨ ਹੋਊਗਾ।
ਓਏ ਪਰ ਮੈਨੂੰ ਲੱਗਦਾ ਇੱਕ ਵੱਡੀ ਭਾਬੀ ਮੇਰੇ ਮਿੱਤਰੋ, ਕੌਣ ਬੱਲੇ ਬੱਲੇ ਕਰਵਾਵੇਗਾ? ਅੰਮ੍ਰਿਤ ਤੇ ਘੁੱਲਾ, ਅੰਮ੍ਰਿਤ ਤੇ ਘੁੱਲਾ। ਨੰਬਰ ਅੰਮ੍ਰਿਤ ਦਾ, ਨੰਬਰ ਰੇਡਰ ਦਾ। ਕਬੱਡੀ ਮੈਨੂੰ ਲੱਗਦਾ ਆਹ ਕਬੱਡੀ ਦੇ ਕੰਮ ਨਿਬੜ ਜਾਣਾ, ਨਿਬੜ ਜਾਣਾ, ਨਿਬੜ ਜਾਣਾ।
ਨਿਬੜ ਜਾਣਾ ਹੈ। ਰੇਡ ਹਜੇ ਪੈਣੀ ਹੈ। ਸੇਵਕ ਰਮਾਣੇ ਵਾਲਾ ਤਿਆਰ, ਫੇਰ ਤਿਆਰ ਹੈ ਮੇਰੇ ਵੀਰੋ। ਇਹ ਹਾਲੇ ਤੇ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹਲੇ ਤੇ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ। ਏ ਗਗਨ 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 ਤੇ ਸੇਵਕ, ਗਗਨ ਤੇ ਸੇਵਕ, ਗਗਨ ਤੇ ਸੇਵਕ, ਜਿੱਤਾ ਹਾਰਾ, ਜਿੱਤਾ ਹਾਰਾ, ਗਗਨ ਤੇ ਸੇਵਕ, ਜਿੱਤਾ ਹਾਰਾ।
ਇਹ ਸਿਰਾ ਹੋਏ ਗੱਭਰੂਆ। ਇਹ
ਏ ਹੋ ਗਿਆ ਉਹੀ ਕੰਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਕੋਰ ਸੁਣਿਓ, ਸਕੋਰ ਸੁਣਿਓ, ਸਕੋਰ ਸੁਣਿਓ, ਸੁਣੋ ਸੁਣੋ ਸੁਣੋ। ਇਹ ਨੰਬਰ ਜਿਹੜੇ ਬੁੱਟਰਾਂ ਨੂੰ ਹੋਲਡ ਵਾਲਾ ਨੰਬਰ ਦੇ ਕੇ ਤੇ 9 ਨੰਬਰ ਜਿਹੜੇ ਬੁੱਟਰਾਂ ਦੇ ਰਹੇ ਆ ਮੇਰੇ ਵੀਰੋ, ਤੇ 9 ਹੀ ਨੰਬਰ ਜਿਹੜੇ ਰਮਾਣਿਆਂ ਦੇ ਰਹੇ ਆ, ਪਰ ਅੱਧੇ ਅੰਕ ਤੇ ਰਮਾਣਾ ਦੀਪ ਸਿੰਘ ਦਾ ਜੇਤੂ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਕਿਆ ਬਾਤ।